ਹੈਲੋ, ਸਤਿ ਸ੍ਰੀ ਅਕਾਲ ਜੀ। ਪਿਛਲੇ ਭਾਗ ਵਿੱਚ ਅੱਜ ਤੱਕ ਤੁਸੀਂ ਸੁਣਿਆ, ਜੱਸੀ ਦੇ ਅਮਰੀਕਾ ਪਹੁੰਚਣ 'ਤੇ ਬਹੁਤ ਉਸਦਾ ਨਿੱਘਾ ਸਵਾਗਤ ਕੀਤਾ ਗਿਆ ਔਰ ਰੋਟੀ ਪਾਣੀ ਖਾ ਕੇ ਮਾਸੀ ਦੀ ਧੀ ਕੁਹੂ ਨਾਲ ਆਪਣੇ ਕਮਰੇ 'ਚ ਜਾ ਕੇ ਸੌਂ ਜਾਂਦੀ ਹੈ ਅਤੇ ਸਵੇਰੇ ਸਾਝਰੇ ਉੱਠ ਕੇ WhatsApp 'ਤੇ ਬਹੁਤ ਪਿਆਰੀ ਵੀਡੀਓ ਆਪਣੇ ਪਾਪਾ ਨੂੰ ਭੇਜਦੀ ਹੈ, ਜਿਸ ਨੂੰ ਦੇਖ ਕੇ ਰਵਿੰਦਰ ਬਹੁਤ ਭਾਵੁਕ ਹੋ ਜਾਂਦਾ। ਹੁਣ ਇਸ ਤੋਂ ਅੱਗੇ ਸੁਣੋ। ਰਵਿੰਦਰ ਨੇ ਘਰ ਪਹੁੰਚ ਕੇ ਕੱਪੜੇ ਬਦਲ ਕੇ ਪਾਣੀ ਪੀਤਾ ਅਤੇ ਰਮਨ ਇੰਨੇ ਨੂੰ ਚਾਹ ਬਣਾ ਕੇ ਲੈ ਆਈ। ਉਹਨੇ ਚਾਹ ਦੇ ਕੱਪ ਟੇਬਲ 'ਤੇ ਰੱਖਦਿਆਂ ਪੁੱਛਿਆ, ਜੱਸੀ ਦਾ ਕੋਈ ਸੁੱਖ ਸੁਨੇਹਾ ਨਹੀਂ ਆਇਆ? ਤਾਂ ਰਵਿੰਦਰ ਨੇ ਜੇਬ ਵਿੱਚੋਂ ਫੋਨ ਕੱਢ ਕੇ ਜੱਸੀ ਦੀ ਭੇਜੀ ਵੀਡੀਓ ਰਮਨ ਨੂੰ ਦਿਖਾਈ। ਰਮਨ ਨੇ ਵੀਡੀਓ ਦੇਖ ਕੇ ਕਿਹਾ, ਕਮਲੀ ਨਾ ਹੋਵੇ ਤਾਂ, ਫੋਨ ਲਾਓ ਤਾਂ ਜੀ ਕੁੜੀ ਨੂੰ। ਰਵਿੰਦਰ ਨੇ ਝੱਟ ਜੱਸੀ ਨੂੰ ਵੀਡੀਓ ਕਾਲ ਲਾ ਲਈ। ਜੱਸੀ ਨੇ ਕਾਲ ਅਟੈਂਡ ਕੀਤੀ ਤਾਂ ਉਹ ਤਿੰਨੇ ਜਾਣੇ ਬਹੁਤ ਦੇਰ ਤੱਕ ਗੱਲਾਂ ਕਰਦੇ ਰਹੇ। ਉਹ ਗੱਲਾਂ ਵਿੱਚ ਇੰਨੇ ਮਗਨ ਹੋ ਗਏ ਕਿ ਸ਼ਾਇਦ ਕੁਝ ਹੱਦ ਤੱਕ ਵਿਛੋੜੇ ਦਾ ਦਰਦ ਵੀ ਭੁੱਲ ਗਿਆ ਸੀ। ਗੱਲਾਂ ਕਰਦੀ ਜੱਸੀ ਨੇ ਕਿਹਾ, ਸੱਚ ਪਾਪਾ, ਇੱਕ ਗੱਲ ਤਾਂ ਮੈਂ ਤੁਹਾਨੂੰ ਦੱਸਣਾ ਹੀ ਭੁੱਲ ਗਈ। ਪਤਾ, ਜਿਸ ਜਹਾਜ਼ ਵਿੱਚ ਮੈਂ ਆਈ ਸੀ, ਉਸੇ ਜਹਾਜ਼ ਵਿੱਚ ਤੁਹਾਡੇ ਪਿੰਡ ਦੀ ਇੱਕ ਕੁੜੀ ਵੀ ਸੀ, ਮੈਨੂੰ ਮਿਲੀ। ਉਹਨਾਂ ਦਾ ਨਾਂ ਬੇਬੀ ਸੀ। ਉਹ ਬੜੇ ਪਾਪਾ ਦਾਦਾ ਜੀ ਨੂੰ ਚੰਗੀ ਤਰ੍ਹਾਂ ਜਾਣਦੇ ਆ। ਉਹਨੇ ਮੇਰਾ ਬਹੁਤ ਖਿਆਲ ਰੱਖਿਆ ਅਤੇ ਮੈਨੂੰ ਕਹਿੰਦੀ, ਤੂੰ ਦੱਸ ਕਿੱਥੇ ਜਾਣਾ, ਅਸੀਂ ਛੱਡ ਕੇ ਜਾਵਾਂਗੇ। ਮੈਂ ਕਿਹਾ, ਨਹੀਂ, ਮੇਰੀ ਮਾਸੀ ਜੀ ਆ ਆ ਜਾਣਗੇ। ਕਰਨ ਜੋ ਬਾਹਰੋਂ ਖੇਡ ਕੇ ਆਇਆ ਸੀ ਤੇ ਚੁੱਪਚਾਪ ਉਹਨਾਂ ਦੀਆਂ ਗੱਲਾਂ ਸੁਣ ਰਿਹਾ ਸੀ। ਜੱਸੀ ਦੀ ਗੱਲ ਸੁਣ ਕੇ ਟੂਣਾ ਲਾਇਆ, ਓਏ ਦੀਦੀ, ਦੀਦੀ, ਅੱਜ ਮੈਂ ਅੱਜ ਨਾ ਇੱਕ ਨਵੀਂ ਗੱਲ ਪਤਾ ਲੱਗੀ। ਜੱਸੀ ਨੇ ਬੜੀ ਉਤਸੁਕਤਾ ਨਾਲ ਪੁੱਛਿਆ, ਉਹ ਕੀ? ਕਰਨ ਨੇ ਜਵਾਬ ਦਿੱਤਾ, ਮੈਂ ਸੁਣਿਆ ਸੀ ਸਾਰੇ ਕਮਲੇ ਪਾਕਿਸਤਾਨ ਚਲੇ ਗਏ, ਪਰ ਮੈਨੂੰ ਅੱਜ ਪਤਾ ਲੱਗਿਆ ਕਿ ਇੱਕ ਸਾਡੇ ਘਰੇ ਰਹਿ ਗਿਆ ਸੀ ਜਿਹੜਾ ਹੁਣ ਅਮਰੀਕਾ ਚਲਾ ਗਿਆ। ਸ਼ੁਕਰ ਆ ਸਾਡਾ ਮੁਲਕ ਬਚ ਗਿਆ। ਜੱਸੀ ਕਰਨ ਦੀ ਗੱਲ ਸੁਣ ਕੇ ਰੋਣ ਹਾਕੀ ਜਿਹੀ ਹੋ ਗਈ। ਰਮਨ ਨੇ ਕਰਨ ਦਾ ਕੰਨ ਫੜ ਕੇ ਪਿਆਰ ਨਾਲ ਝਿੜਕਿਆ ਤੇ ਕਿਹਾ, ਹੁਣ ਤਾਂ ਛੱਡ ਦੇ ਕੁੜੀ ਦੀ ਟੰਗ ਖਿੱਚਣੀ। ਫਿਰ ਸਾਰੇ ਹੱਸਣ ਲੱਗ ਪਏ। ਪਰਾਏ ਮੁਲਕ ਵਿੱਚ ਜਾ ਕੇ ਉੱਥੋਂ ਦੇ ਹਵਾ ਪਾਣੀ ਨਾਲ ਤਾਲਮੇਲ ਬਿਠਾਉਣਾ ਕਿਹੜਾ ਸੌਖਾ ਕੰਮ ਸੀ। ਕਾਲਜ ਸ਼ੁਰੂ ਹੋਣ ਵਿੱਚ ਅਜੇ ਵੀਹ ਬਾਈ ਦਿਨ ਬਾਕੀ ਸੀਗੇ। ਇਸ ਲਈ ਜਦੋਂ ਵੀ ਸਮਾਂ ਮਿਲਦਾ, ਕੁਲਵੰਤ ਅਤੇ ਡਿੰਪਲ ਜੱਸੀ ਨੂੰ ਬਾਹਰ ਘੁਮਾਉਂਦੇ ਅਤੇ ਉਹਨੂੰ ਹਰ ਥਾਂ ਬਾਰੇ ਜਾਣੂ ਵੀ ਕਰਾਉਂਦੇ। ਡਿੰਪਲ ਦੇ ਘਰ ਤੋਂ ਕਾਲਜ ਪਹੁੰਚਣ ਲਈ ਤਿੰਨ ਘੰਟੇ ਲੱਗਦੇ ਸਨ। ਹਰ ਰੋਜ਼ ਤਿੰਨ ਘੰਟੇ ਜਾਣ ਅਤੇ ਤਿੰਨ ਘੰਟੇ ਆਉਣ ਵਿੱਚ ਖਰਾਬ ਕਰਨੇ ਕੋਈ ਸਿਆਣਪ ਨਹੀਂ ਸੀ। ਸੋ ਸਲਾਹ ਕੀਤੀ ਗਈ ਕਿ ਕਾਲਜ ਬਦਲ ਕੇ ਘਰ ਦੇ ਨੇੜੇ ਲਿਆ ਜਾਵੇ, ਪਰ ਕਾਲਜ ਵਿੱਚੋਂ ਪਤਾ ਲੱਗਾ ਕਿ ਕਾਲਜ ਤਾਂ ਬਦਲਿਆ ਜਾ ਸਕਦਾ, ਪਰ ਫੀਸ ਵਾਪਸ ਨਹੀਂ ਹੋਵੇਗੀ। ਫਿਰ ਕੁਲਵੰਤ ਨੇ ਆਪਣੇ ਇੱਕ ਦੋਸਤ ਨਾਲ ਗੱਲ ਕੀਤੀ ਕਿ ਆਪਣੇ ਪਰਿਵਾਰ ਨਾਲ ਜੱਸੀ ਦੇ ਕਾਲਜ ਦੇ ਨਜ਼ਦੀਕ ਹੀ ਰਹਿੰਦਾ ਸੀ। ਉਸ ਨੂੰ ਕਿਹਾ ਕਿ ਇੱਕ ਸਮੈਸਟਰ ਜੱਸੀ ਨੂੰ ਉਹ ਆਪਣੇ ਘਰ ਕਿਰਾਏ 'ਤੇ ਰੱਖ ਲਵੇ। ਪਹਿਲਾਂ ਤਾਂ ਉਸਨੇ ਕੁਲਵੰਤ ਨੂੰ ਕਿਹਾ ਕਿ ਜਿਵੇਂ ਦੀ ਇਹ ਤੇਰੀ ਭਾਂਜੀ ਉਵੇਂ ਦੀ ਮੇਰੀ ਭਾਂਜੀ ਹੈ, ਪਰ ਕੁਲਵੰਤ ਦੇ ਕਹਿਣ 'ਤੇ ਨਾਂਹ ਨੁੱਕਰ ਕਰਦਿਆਂ ਪੰਜ ਸੌ ਡਾਲਰ ਮਹੀਨਾ ਕਿਰਾਇਆ ਤੈਅ ਕਰ ਲਿਆ ਗਿਆ।
ਜੱਸੀ ਨੇ ਜਦੋਂ ਆਪਣੇ ਮਾਂ-ਬਾਪ ਨੂੰ ਕਿਰਾਏ 'ਤੇ ਰਹਿਣ ਦੀ ਗੱਲ ਦੱਸੀ ਤਾਂ ਇੱਕ ਵਾਰੀ ਫਿਰ ਦੋਵੇਂ ਜੀਆਂ ਨੂੰ ਚਿੰਤਾਵਾਂ ਦੇ ਬੱਦਲਾਂ ਨੇ ਘੇਰ ਲਿਆ, ਪਰ ਕੁਲਵੰਤ ਨੇ ਇਹ ਕਹਿ ਕੇ ਉਹਨਾਂ ਨੂੰ ਠਰਮਾ ਦਿੱਤਾ ਕਿ ਕੁੜੀ ਨੂੰ ਕੰਮ ਮਿਲ ਗਿਆ ਤਾਂ ਆਪੇ ਸਭ ਠੀਕ ਹੋ ਜਾਣਾ। ਤੁਸੀਂ ਹੁਣ ਇਸ ਦੀ ਚਿੰਤਾ ਛੱਡ ਦਿਓ, ਇਹਨਾਂ ਦੀ ਚਿੰਤਾ ਸਾਨੂੰ ਜਾਂ ਇਹਨੂੰ ਆਪ ਹੋਣੀ ਚਾਹੀਦੀ ਹੈ। ਰਮਨ ਭਾਵੇਂ ਰਿਸ਼ਤੇ ਵਿੱਚ ਵੱਡੀ ਸੀ, ਪਰ ਕੁਲਵੰਤ ਨੂੰ ਭਾਜੀ ਹੀ ਬੋਲਦੀ ਸੀ। ਉਸ ਨੇ ਕਿਹਾ, "ਭਾਜੀ, ਤੁਹਾਡਾ ਲੇਖਾ ਕਿੱਥੇ ਦੇਵਾਂਗੇ ਅਸੀਂ?" ਕੁਲਵੰਤ ਨੇ ਗੱਲ ਹਾਸੇ ਵਿੱਚ ਪਾਉਂਦੇ ਹੋਏ ਕਿਹਾ, "ਜਦੋਂ ਅਸੀਂ ਤੇਰੇ ਕੋਲੇ ਆਵਾਂਗੇ, ਉਦੋਂ ਤੂੰ ਦੇ ਦੇਵੀਂ ਜਿਹੜਾ ਲੇਖਾ-ਜੋਖਾ ਦੇਣਾ ਹੋਇਆ।" ਰਮਨ ਕੀ ਤੁਸੀਂ ਹਰ ਵੇਲੇ ਲੇਖਾ-ਲੇਖਾ ਗਾਉਂਦੇ ਰਹਿੰਦੇ ਆ? ਤੁਸੀਂ ਕੋਈ ਬੇਗਾਨੇ ਆ? ਮੁੜ ਕੇ ਨਾ ਬੋਲੀਂ ਇਹ ਗੱਲ। ਰਮਨ ਨੂੰ ਹੁਣ ਉਸ ਤੋਂ ਲੜ ਛੁਡਾਉਣੇ ਔਖੇ ਹੋ ਗਏ। ਉਸ ਨੇ ਹਾਰ ਕੇ ਕਿਹਾ, "ਅੱਛਾ ਬਾਬਾ, ਨਹੀਂ ਕਹਿੰਦੇ, ਤੁਸੀਂ ਤਾਂ ਭਾਜੀ ਗਲ ਪੈਣ ਨੂੰ ਹੀ ਤਿਆਰ ਹੋ ਗਏ।" ਕੁਲਵੰਤ ਨੇ ਤਲਖ਼ੀ ਜਿਹੀ ਨਾਲ ਕਿਹਾ, "ਪਵਾਂ ਨਾ ਗਲ, ਹਰ ਵੇਲੇ ਤੁਸੀਂ ਬੇਗਾਨਿਆਂ ਵਾਂਗ ਕਰਦੇ ਰਹਿੰਦੇ ਹੋ। ਜੱਸੀ ਸਾਡੀ ਕੁੜੀ ਨਹੀਂ?" "ਤੁਹਾਡੀ ਹੀ ਐ ਕੁਲਵੰਤ ਸਿਆਂ, ਜੀਜਾ ਸਾਲੀ ਡਾਂਗੋ-ਡਾਂਗੀ ਨਾ ਹੋ ਪਿਓ ਭਾਈ।" ਰਵਿੰਦਰ ਨੇ ਦੋਵਾਂ ਨੂੰ ਬਹਿਸਦੇ ਸੁਣ ਕੇ ਕਿਹਾ। ਇਹ ਸੁਣ ਕੇ ਸਾਰੇ ਜਾਣੇ ਹੱਸਣ ਲੱਗ ਪਏ। ਕਾਲਜ ਸ਼ੁਰੂ ਤੋਂ ਦੋ-ਤਿੰਨ ਦਿਨ ਪਹਿਲਾਂ ਡਿੰਪਲ ਅਤੇ ਕੁਲਵੰਤ ਜੱਸੀ ਨੂੰ ਉੱਥੇ ਛੱਡ ਆਏ। ਜੱਸੀ ਨੂੰ ਪਹਿਲਾਂ ਥੋੜ੍ਹਾ ਵੀ ਅਜੀਬ ਜਿਹਾ ਲੱਗਿਆ, ਫਿਰ ਉਹਨਾਂ ਦੇ ਦੋ ਨਿੱਕੇ-ਨਿੱਕੇ ਬੱਚਿਆਂ ਨਾਲ ਉਹ ਵਾਹਵਾ ਘੁਲ-ਮਿਲ ਗਈ। ਜੱਸੀ ਨੂੰ ਦੋ-ਚਾਰ ਦਿਨ ਤਾਂ ਕੁਝ ਓਪਰਾ ਜਿਹਾ ਮਹਿਸੂਸ ਹੋਇਆ, ਪਰ ਆਪਣੇ ਨਿੱਘੇ ਅਤੇ ਮਿਲਾਪੜੇ ਸੁਭਾਅ ਕਰਕੇ ਉਹ ਜਲਦੀ ਹੀ ਉਹਨਾਂ ਪਰਿਵਾਰ ਵਿੱਚ ਰਚ-ਮਿਚ ਗਈ। ਉਸ ਪਰਿਵਾਰ ਦੇ ਦੋ ਨਿੱਕੇ-ਨਿੱਕੇ ਜਵਾਕ ਸਾਰਾ ਦਿਨ ਉਸ ਨਾਲ ਹੇਲ-ਮੇਲ ਹੋਏ ਰਹਿੰਦੇ ਸੀ, ਜਿਸ ਕਰਕੇ ਜੱਸੀ ਦਾ ਦਿਲ ਲੱਗਿਆ ਰਹਿੰਦਾ ਸੀ। ਕੁਲਵੰਤ ਨੇ ਆਪਣੇ ਨਾਲ ਕੰਮ ਕਰਨ ਵਾਲੇ ਦੋਸਤ ਨੂੰ ਜੱਸੀ ਲਈ ਕੋਈ ਕੰਮ ਦੱਸਣ ਲਈ ਕਿਹਾ ਤਾਂ ਪ੍ਰੇਮ ਸਿੰਘ ਨਾਮੀ ਉਸ ਦੇ ਇੱਕ ਦੋਸਤ ਨੇ ਦੱਸਿਆ ਕਿ ਕੰਮ ਤਾਂ ਹੈ, ਪਰ ਸਬਵੇ ਵਿੱਚ ਹੈ। ਸਬਵੇ ਵੀ ਕਿਸੇ ਪੰਜਾਬੀ ਦੀ ਐ। ਉਸ ਨੇ ਸਬਵੇ ਦਾ ਐਡਰੈਸ ਦੱਸ ਕੇ ਕਿਹਾ, ਉੱਥੇ ਪਤਾ ਕਰ ਲੈਣਾ ਤੇ ਨਾਲ ਹੀ ਕਿਹਾ ਕਿ ਬੰਦਾ ਤੇਜ਼ ਬਹੁਤ ਹੈ, ਪਹਿਲਾਂ ਪਤਾ-ਸਤਾ ਕਰ ਲਓ ਚੰਗੀ ਤਰ੍ਹਾਂ। ਕੁਲਵੰਤ ਨੇ ਹੱਸ ਕੇ ਕਿਹਾ, ਯਾਰ ਅਸੀਂ ਕਿਹੜਾ ਮਾਮੇ ਨਾਲ ਰਿਸ਼ਤੇਦਾਰੀ ਬਣਾਉਣੀ ਹੈ, ਸਾਨੂੰ ਤਾਂ ਕੰਮ ਨਾਲ ਮਤਲਬ ਹੈ। ਘਰ ਪਹੁੰਚ ਕੇ ਉਸਨੇ ਡਿੰਪਲ ਨਾਲ ਸਲਾਹ ਕੀਤੀ। ਜੱਸੀ ਨੂੰ ਵਟਸਐਪ 'ਤੇ ਐਡਰੈਸ ਭੇਜ ਦਿੱਤਾ ਤੇ ਕਿਹਾ ਕਿ ਤੁਸੀਂ ਦੋਵੇਂ, ਵੀ ਗੁਰਜੰਟ ਦੀ ਪਤਨੀ ਅਤੇ ਜੱਸੀ, ਇੱਕ ਵਾਰੀ ਸਬਵੇ ਜਾ ਕੇ ਪਤਾ ਕਰ ਆਓ ਕੋਈ ਜੌਬ ਹੈ ਜਾਂ ਨਹੀਂ। ਜੇ ਜੌਬ ਹੋਈ ਤਾਂ ਮੈਂ ਐਤਵਾਰ ਨੂੰ ਆ ਕੇ ਮਾਲਕ ਨਾਲ ਗੱਲ ਕਰਕੇ ਤੈਨੂੰ ਜੌਬ 'ਤੇ ਰਖਵਾ ਆਊਂਗਾ। ਜੱਸੀ ਨੇ ਕਿਹਾ ਕਿ ਉਹ ਸਵੇਰੇ ਜਾ ਕੇ ਪਤਾ ਕਰ ਆਉਣਗੀਆਂ। ਅਗਲੀ ਸਵੇਰ ਉਹ ਦੋਨੇ ਸਬਵੇ 'ਤੇ ਗਈਆਂ ਅਤੇ ਕੰਮ ਵਾਸਤੇ ਮਾਲਕ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਪਹਿਲਾਂ ਇੱਕ ਹਫ਼ਤੇ ਦੀ ਟ੍ਰੇਨਿੰਗ ਦਿੱਤੀ ਜਾਵੇਗੀ। ਇਸ ਦਾ ਕੋਈ ਪੈਸਾ ਨਹੀਂ ਦਿੱਤਾ ਜਾਵੇਗਾ। ਉਸ ਤੋਂ ਬਾਅਦ ਇੱਕ ਘੰਟੇ ਦੇ ਤੇਰਾਂ ਡਾਲਰ ਮਿਲਣਗੇ। ਜੱਸੀ ਨੇ ਕਿਹਾ, ਮੈਨੂੰ ਮਨਜ਼ੂਰ ਹੈ, ਪਰ ਮੈਂ ਪਹਿਲਾਂ ਆਪਣੇ ਮਾਸੜ ਜੀ ਨਾਲ ਗੱਲ ਕਰਕੇ ਤੁਹਾਨੂੰ ਕੱਲ੍ਹ ਤੱਕ ਦੱਸ ਦਿਆਂਗੀ। ਜੱਸੀ ਨੇ ਘਰ ਆ ਕੇ ਫੋਨ 'ਤੇ ਸਾਰੀ ਗੱਲ ਦੱਸੀ ਮਾਸੀ ਡਿੰਪਲ ਨੂੰ ਦੱਸੀ। ਉਸ ਨੇ ਕਿਹਾ ਕਿ ਪੈਸੇ ਘੱਟ ਦੇ ਰਿਹਾ, ਪਰ ਚੱਲ ਕੋਈ ਨਹੀਂ, ਮੇਰੇ ਖਿਆਲ ਵਿੱਚ ਤੂੰ ਜੁਆਇਨ ਕਰ ਲੈ, ਕਿਉਂਕਿ ਪਾਰਟ ਟਾਈਮ ਕੰਮ ਮਿਲਣਾ ਵੀ ਮੁਸ਼ਕਲ ਹੈ। ਜੱਸੀ ਦੇ ਮਾਸੜ ਨੇ ਵੀ ਇਸ ਦੀ ਹਾਂ ਵਿੱਚ ਹਾਂ ਮਿਲਾਈ ਅਤੇ ਡਿਊਟੀ ਜੁਆਇਨ ਕਰਨ ਲਈ ਕਹਿ ਦਿੱਤਾ।
ਜੱਸੀ ਦਾ ਹੁਣ ਡੇਲੀ ਰੂਟੀਨ ਬਣ ਗਿਆ ਸੀ। ਪਹਿਲਾਂ ਕਾਲਜ ਜਾਣਾ, ਫਿਰ ਘਰ ਤੋਂ ਕੱਪੜੇ ਬਦਲ ਕੇ ਸਬਵੇ, ਉੱਥੇ ਵਾਪਸ ਆ ਕੇ ਆਪਣੀ ਮਕਾਨ ਮਾਲਕ ਨਾਲ ਘਰ ਦੇ ਰੋਟੀ ਟੁੱਕ ਵਿੱਚ ਹੱਥ ਵਟਾਉਣੀ, ਕਿਉਂਕਿ ਜੱਸੀ ਨੂੰ ਉਹਨਾਂ ਕਿਰਾਏਦਾਰ ਵਾਂਗ ਨਹੀਂ, ਸਗੋਂ ਆਪਣੀ ਧੀ ਵਾਂਗ ਹੀ ਉਹਨਾਂ ਨੇ ਰੱਖਿਆ ਸੀ। ਫਿਰ ਪੜ੍ਹਾਈ ਵੀ ਕਰਨੀ ਹੈ ਤਾਂ ਮੁਸ਼ਕਲ ਸੀ, ਪਰ ਜੱਸੀ ਨੇ ਕਦੇ ਵੀ ਉਫ਼ ਤੱਕ ਨਹੀਂ ਕੀਤੀ ਸੀ ਤੇ ਨਾ ਹੀ ਕਦੇ ਆਪਣੇ ਘਰ ਜਾਂ ਮਾਸੀ ਮਾਸੜ ਦੇ ਕੰਨਾਂ ਤੱਕ ਇਹ ਗੱਲ ਪੁੱਜਣ ਦਿੱਤੀ ਸੀ। ਉਸ ਨੂੰ ਜੌਬ ਕਰਦਿਆਂ ਮਹੀਨੇ ਤੋਂ ਉੱਪਰ ਹੋ ਗਿਆ ਸੀ, ਪਰ ਮਾਲਕ ਨੇ ਅਜੇ ਤੱਕ ਤਨਖਾਹ ਦਾ ਇੱਕ ਡਾਲਰ ਵੀ ਨਹੀਂ ਦਿੱਤਾ ਸੀ। ਕਾਲਜ ਵਿੱਚ ਤਿੰਨ ਚਾਰ ਛੁੱਟੀਆਂ ਸਨ, ਇਸ ਕਰਕੇ ਕੁਲਵੰਤ ਜੱਸੀ ਨੂੰ ਆਪਣੇ ਘਰ ਲੈ ਗਿਆ। ਚਾਹ ਪਾਣੀ ਪੀਣ ਤੋਂ ਬਾਅਦ ਡਿੰਪਲ ਨੇ ਪੁੱਛਿਆ, "ਜੱਸੀ, ਤਨਖਾਹ ਮਿਲ ਗਈ ਤੈਨੂੰ?" ਤਾਂ ਜੱਸੀ ਨੇ ਨਿੱਕਾ ਜਿਹਾ ਮੂੰਹ ਕਰਕੇ ਕਿਹਾ, "ਨਹੀਂ ਮਾਸੀ ਜੀ, ਮੈਂ ਮਾਲਕ ਨੂੰ ਵੀ ਕਿਹਾ ਸੀ, ਪਰ ਉਹ ਲਾਰੇ ਜਿਹੇ ਲਾਈ ਜਾਂਦਾ। ਪਹਿਲਾਂ ਕਹਿੰਦਾ ਪੰਦਰਾਂ ਦਿਨਾਂ ਦੇ ਦੇ ਦੇਵਾਂਗਾ, ਫਿਰ ਕਹਿੰਦਾ ਮਹੀਨੇ ਬਾਅਦ ਦੇਵਾਂਗਾ ਤੇ ਹੁਣ ਵੀ ਕਹਿੰਦਾ ਦੋ ਚਾਰ ਦਿਨ ਬਾਅਦ ਮਿਲਣਗੇ।" ਜੱਸੀ ਦੀ ਗੱਲ ਸੁਣ ਕੇ ਕੁਲਵੰਤ ਦਾ ਪਾਰਾ ਚੜ੍ਹ ਗਿਆ ਤੇ ਉਹ ਬੋਲਿਆ, "ਇਹ ਕੀ ਮਤਲਬ ਐ ਹੋਇਆ? ਮੈਂ ਸੁਣਿਆ ਤਾਂ ਸੀ ਸਾਲਾ ਹੇਰਾਫੇਰੀਬਾਜ਼ ਬੰਦਾ ਏ, ਕਿਤੇ ਸੱਚੀ ਉਹੀ ਗੱਲ ਨਾ ਹੋਵੇ। ਡੇਢ ਮਹੀਨਾ ਹੋਣ ਨੂੰ ਆਇਆ ਤੇ ਸਾਲੇ ਨੇ ਪੈਸਾ ਇੱਕ ਨਹੀਂ ਦਿੱਤਾ। ਕੋਈ ਨਾ ਪੁੱਤ, ਪਰਸੋਂ ਨੂੰ ਜਦ ਤੈਨੂੰ ਛੱਡਣ ਜਾਊਗਾ, ਪਹਿਲਾਂ ਉਹਦੇ ਨਾਲ ਗੱਲ ਕਰਕੇ ਆਊਂ, ਫੇਰ ਤੈਨੂੰ ਘਰ ਛੱਡ ਕੇ ਆਊਂ। ਏਦਾਂ ਨਾ ਹੋਵੇ ਕਿਤੇ ਸਾਲਾ ਮਸਤ ਵਿੱਚ ਹੀ ਲੇਖਾ ਲਈ ਜਾਵੇ। ਪਤਾ ਨਹੀਂ ਕਿਉਂ ਲੋਕਾਂ ਦਾ ਲਹੂ ਸਫੇਦ ਹੋਈ ਜਾਂਦਾ, ਆਪਣੇ ਹੀ ਆਪਣਿਆਂ ਨੂੰ ਖਾਈ ਜਾਂਦੇ ਆ। ਜਦ ਕਿ ਪਰਦੇਸਾਂ ਵਿੱਚ ਤਾਂ ਇੱਕ ਦੂਜੇ ਦੀ ਬਾਂਹ ਫੜਨੀ ਚਾਹੁੰਦੇ ਆ, ਪਰ ਇੱਥੇ ਸਾਲਿਆਂ ਦੇ ਆਪਦੇ ਹੀ ਢਿੱਡ ਖੂਹ ਬਣੇ ਪਏ ਆ। ਪਤਾ ਨਹੀਂ ਅਜੇ ਕੁਲਵੰਤ ਗੁੱਸੇ ਵਿੱਚ ਹਜੇ ਕਿੰਨਾ ਕੁਝ ਬੋਲ ਦਿੰਦਾ ਜੇ ਡਿੰਪਲ ਨਾ ਬੋਲਦੀ, "ਕੂਹੂ ਦੇ ਪਾਪਾ, ਬੱਸ ਕਰੋ ਹੁਣ, ਐਵੇਂ ਲੋਹੇ ਲਾਖੇ ਹੋਈ ਜਾਂਦੇ ਹੋ। ਪਰਸੋਂ ਗੱਲ ਕਰ ਲਓ, ਕਾਹਨੂੰ ਹੁਣੇ ਖੂਨ ਸਾੜਦੇ ਹੋ ਜਾਂਦੀ ਹੋ ਭਲਾ?" ਕੁਲਵੰਤ ਚੁੱਪ ਤਾਂ ਕਰ ਗਿਆ, ਪਰ ਉਹਦੇ ਅੰਦਰ ਗੁੱਸਾ ਅਜੇ ਵੀ ਸ਼ਾਂਤ ਨਹੀਂ ਸੀ ਹੋਇਆ। ਡਿੰਪਲ ਨੇ ਜੱਸੀ ਨੂੰ ਕਿਹਾ ਕਿ ਪਹਿਲਾਂ ਉਹ ਫਰੈਸ਼ ਹੋ ਲਵੇ, ਫਿਰ ਸਾਰੇ ਇਕੱਠੇ ਬੈਠ ਕੇ ਖਾਣਾ ਖਾਣਗੇ। ਤੁਹਾਨੂੰ ਇਹ ਕਹਾਣੀ ਅੱਜ ਦਾ ਭਾਗ ਕਿਵੇਂ ਲੱਗਿਆ? ਬਾਕੀ ਲੈ ਕੇ ਆਵਾਂਗੇ ਅਗਲੇ ਦਿਨ। ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ।